ਅੱਜ ਇੱਕ ਵੀਡੀਓ ਫੇਸਬੁੱਕ ਤੇ ਵਾਇਰਲ ਹੋਈ ਹੈ ਕਿ ਮਕਬੂਲਪੁਰਾ ਦੀ ਗੜੀ ਨਗਰ ਪੰਜ ਦੇ ਸਾਹਮਣੇ ਇੱਕ ਖਾਲੀ ਪਲਾਟ ਦੇ ਵਿੱਚ ਤਿੰਨ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਝੂਮ ਰਹੇ ਹਨ ਜਿਸ ਦੇ ਸੰਬੰਧ ਵਿੱਚ ਮੈਂ ਐਸਐਚਓ ਮਕਬੂਲਪੁਰਾ ਦੇ ਨਾਲ ਆ ਗਿਆ ਸੀ ਜਿਹੜਾ ਮੌਕਾ ਤਸਦੀਕ ਕੀਤਾ ਔਰ ਆਸ-ਪਾਸ ਦੇ ਜਿੰਨੇ ਵੀ ਐ ਰਾਇਸ਼ ਰੱਖਣ ਵਾਲੇ ਤੇ ਦੁਕਾਨਾਂ ਵਾਲਿਆਂ ਤੋਂ ਤਸਦੀਕ ਕੀਤੀ ਪਰ ਕਿਸੇ ਵੱਲੋਂ ਵੀ ਇਸ ਗੱਲ ਦੀ ਤਸਦੀਕ ਨਹੀਂ ਕੀਤੀ ਗਈ ਕਿ ਇੱਥੇ ਕਿਸੇ ਲੜਕਿਆਂ ਨੇ ਨਸ਼ੇ ਦਾ ਸੇਵਨ ਕੀਤਾ ਹੈ ਫੇਰ ਵੀ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੀ ਹੈ ਦਸ਼ਾਂ ਦੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਗਈ ਹੈ ਜਿਸ ਦੇ ਤਹਿਤ ਡਰੱਗ ਪੈਡਨਰ ਤੇ ਨਸ਼ਾ ਵੇਚਣ ਵਾਲੇ ਕਰੀਬ-ਕਰੀਬ 816 ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਔਰ ਕਰੀਬ-ਕਰੀਬ ਅਸੀਂ 300 ਉਹਦੇ ਕਰੀਬ ਡੈਕਟ ਜਿਹੜੇ ਹੈ ਡਰਗ ਡੈਡਿਕ ਸੈਂਟਰ ਵਿੱਚ ਅਸੀਂ ਇਹਨਾਂ ਨੂੰ ਐਡਮਿਟ ਕਰਵਾਇਆ ਜਿਨ੍ਹਾਂ ਦਾ ਜਿਹੜਾ ਇਲਾਜ ਚੱਲ ਰਿਹਾ ਹੈ ਇਸ ਤੋਂ ਇਲਾਵਾ ਜਿਹੜੇ ਗ੍ਰਿਫਤਾਰ ਕੀਤੇ ਗਏ ਵਿਅਕਤੀ ਇਹਨਾਂ ਪਾਸੋਂ ਕਰੀਬ-ਕਰੀਬ 70 ਕਿਲੋ ਅਸੀਂ ਹੈਰਨ ਬਰਾਮਦ ਕੀਤੀ 372 ਕਿਲੋ ਆਇਸ 13 ਕਿਲੋ ਅਸੀਂ ਹਸਕ ਪੱਪੀ ਜਿਹੜੀ ਆ ਉਹ ਅਸੀਂ ਇਹਨਾਂ ਕੋਲ ਰਿਕਵਰ ਕੀਤੀ ਹੈ ਇੰਜੈਕਸ਼ਨ 1550 ਇਹਨਾਂ ਕੋਲ ਕਵਰ ਕੀਤੇ ਹਨ ਕੈਪਸੂਲ ਅਤੇ ਗੋਲੀਆਂ 32157 ਇਹਨਾਂ ਪਾਸੋਂ ਅਸੀਂ ਰਿਕਵਰ ਕੀਤੀ ਇਸ ਤੋਂ ਇਲਾਵਾ ਜਿਹੜੀ ਨਸ਼ੀਏ ਦੇ ਕਾਰੋਬਾਰ ਕਰਨ ਵਾਲਿਆਂ ਪਾਸੋਂ ਅਸੀਂ 2 ਕਰੋੜ 7 ਲੱਖ 62 ਹਜ਼ਾਰ 700 ਰੁਪਏ ਜਿਹੜਾ ਅਸੀਂ ਡਰੱਗ ਬਣੀ ਰਿਕਵਰ ਕੀਤੀ ਆ ਔਰ ਅਮ ਸਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈ ਡਰੱਗਸ ਦੇ ਖਿਲਾਫ ਅਸੀਂ ਕੈਂਪੇਨ ਚਲਾਈ ਹੋਈ ਆ ਔਰ ਆਊਟ ਨਾਲ ਇਹ ਦਿਨਾਂ ਦੇ ਵਿੱਚ ਅਸੀਂ ਕਿਸੇ ਵੀ ਨਸ਼ਾ ਤਸ਼ਕਰ ਨੂੰ ਇਹੋ ਜਿਹਾ ਜਿਹੜਾ ਮਤਲਬ ਕਿ ਨਹੀਂ ਮੌਕਾ ਦੇਵਾਂਗੇ ਔਰ ਜਿਹੜੇ ਦਸ਼ੇ ਦਾ ਸੇਵਨ ਕਰਦੇ ਆ ਉਹਨਾਂ ਦੀ ਕੋਸ਼ਿਸ਼ ਨਹੀਂ ਕਰਕੇ ਅਸੀਂ ਉਹਨਾਂ ਡਾਇਟ ਸੈਂਟਰ ਦੇ ਵਿੱਚ ਐਡਮਿਟ ਕਰਵਾ ਰਹੇ ਹਾਂ